ਕਾਂਗਰਸ ਪਾਰਟੀ ਨੇ ਆਪਦੇ ਐਮਐਲਏ ਨੇ ਖੁਦ ਮੰਨ ਲਿਆ ਵੀ ਅਸੀਂ ਪਿਛਲੇ ਪੰਜ ਸਾਲ ਬੇਅਦਬੀਆਂ ਤੇ ਪਹਿਲਾਂ ਤਾਂ ਸਰਕਾਰ ਬਣਾਈ, ਉਸ ਤੋਂ ਬਾਅਦ ਉਹ ਤੇ ਸਰਕਾਰ ਬੇਅਦਬੀਆਂ ਤੇ ਸਿਆਸਤ ਕਰੀ।
ਇਹਦਾ ਮਤਲਬ ਜੇ ਉਹ ਬੇਅਦਬੀਆਂ ਤੇ ਸਿਆਸਤ ਕਰਦੇ ਆ ਤਾਂ ਸਿਆ- ਬੇਅਦਬੀਆਂ ਕਰਾਉਣ ਵਾਲੇ ਵੀ ਉਹ ਆਪ ਵਾਲੇ ਸੀ ਜਾਂ ਕਾਂਗਰਸ ਵਾਲੇ ਸੀ। ਉਹਨਾਂ ਨੇ ਆਪ ਬੇਅਦਬੀਆਂ ਕਰਾਈਆਂ, ਸਰਕਾਰ Shiromani Akali Dal ਦੀ ਸੀ ਤੇ ਉਹ Shiromani Akali Dal ਦੇ ਸਿਰ ਮੜੀਆਂ।
ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੀ ਇਹ ਅਕਾਲੀ ਦਲ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ ਸੀਗੇ ਵੀ ਇਹਨਾਂ ਨੇ ਬੇਅਦਬੀਆਂ ਕਰਾਈਆਂ, ਐਂ ਕਰਵਾਇਆ, ਉਹ ਸਾਰਾ ਜੱਗ ਜ਼ਾਹਰ ਹੋ ਗਿਆ ਭਰਾਵੋ। ਇਹਨਾਂ ਦੀ ਕਾਂਗਰਸ ਦੀ ਸਦੀ ਮਿਸੀ ਸਿਆਸਤ ਸੀ ਸਾਰੀ, ਇਹ ਤੇ ਬੇਅਦਬੀਆਂ ਤੇ ਸਿਆਸਤ ਕਰੀ ਤੇ ਸਰਕਾਰ ਬਣਾਈ।
ਦੋਸ਼ੀ ਨਾ ਕਾਂਗਰਸ ਨੇ ਫੜਿਆ ਨਾ ਆਮ ਆਦਮੀ ਨੇ ਫੜਿਆ, ਤਿੰਨ ਸਾਲ ਹੋ ਗਏ ਜੀ। ਫਿਰ ਉਹ ਫੜਦੇ ਦੋਸ਼ੀਆਂ ਨੂੰ। ਇਸ ਕਰਕੇ ਹੁਣ ਪ੍ਰਗਟ ਸੱਚਾਈ ਕਹਿੰਦੇ ਕਦੇ ਨਾ ਕਦੇ ਜ਼ਰੂਰ ਉੱਤੇ ਆਉਂਦੀ ਹੈ। ਉਹ ਕੁਝ ਸਮਾਂ ਟੱਪਣ ਦੇ ਬਾਅਦ, ਲੰਘਣ ਦੇ ਬਾਅਦ ਪ੍ਰਗਟ ਸਿੰਘ ਨੇ ਮੰਨ ਲਿਆ ਵੀ ਅਸੀਂ ਬੇਅਦਬੀਆਂ ਤੇ ਸਿਆਸਤ ਕਰੀ।
ਚਾਰ ਸਾਲ ਹੋ ਗਏ, ਇਹ ਸਰਕਾਰ ਵੀ ਇਸੇ ਕੰਮ ਤੇ ਲੱਗੀ ਹੋਈ ਹੈਗੀ। ਪਹਿਲਾਂ ਤਾਂ ਬੇਅਦਬੀਆਂ ਤੇ ਸਿਆਸਤ ਕਰੀ ਗਈ ਹੈਗੀ, ਨਸ਼ੇ ਤੇ ਸਿਆਸਤ ਕਰੀ ਗਈ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਨੂੰ ਅੰਦਰ ਸਿੱਟ ਰੱਖਿਆ ਗਿਆ। ਕੀ ਗੱਲ ਬਈ, ਕੁਛ ਨਿਕਲਿਆ ਉਹ ਚੋਂ? ਪਹਿਲਾਂ ਕਹਿੰਦੇ ਸੀ ਪੰਜ ਸੌ ਚਾਲੀ ਕਰੋੜ ਦਾ ਹਜ਼ਾਰ ਏਕੜ ਜ਼ਮੀਨ ਆ ਉਹਨਾਂ ਦੀ ਹਿਮਾਚਲ 'ਚ, ਕੁਛ ਨਹੀਂ ਨਿਕਲਣਾ ਹੈਗਾ।
ਪੰਜਾਬ ਵਿਧਾਨ ਸਭਾ ਦੇ ਪਵਿੱਤਰ ਸਦਨ ਉੱਪਰ ਪ੍ਰਗਟ ਸਿੰਘ ਵੱਲੋਂ ਬੇਅਦਬੀਆਂ ਤੇ ਕਾਂਗਰਸ ਦੇ ਨੇਤਾਵਾਂ ਵੱਲੋਂ ਸਿਆਸਤ ਕਰਨ ਨੂੰ ਲੈ ਕੇ ਜਿੱਥੇ ਪੂਰੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ, ਉੱਥੇ ਹੀ ਬੁਢਲਾਡਾ ਵਿੱਚ Shiromani Akali Dal, ਯੂਥ ਅਕਾਲੀ ਦਲ ਵੱਲੋਂ ਵੱਡੀ ਗਿਣਤੀ ਵਿੱਚ ਕਾਂਗਰਸ ਆਗੂਆਂ ਦੇ ਪੁਤਲੇ ਫੂਕੇ ਜਾ ਰਹੇ ਨੇ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਵਰਕਰ ਨਾਅਰੇਬਾਜ਼ੀ ਕਰ ਰਹੇ ਹੈ ਔਰ ਪ੍ਰਗਟ ਸਿੰਘ, ਪ੍ਰਤਾਪ ਬਾਜਵਾ ਅਤੇ ਅਮਰਿੰਦਰ ਰਾਜਾ ਵੜਿੰਗ ਦੇ ਪੁਤਲੇ ਫੂਕੇ ਜਾ ਰਹੇ ਨੇ ਔਰ ਅਕਾਲੀ ਵਰਕਰਾਂ ਵਿੱਚ ਭਾਰੀ ਰੋਸ ਹੈ ਕਿ ਕਾਂਗਰਸ ਵੱਲੋਂ ਲਗਾਤਾਰ ਹੈ ਜਿਹੜਾ ਬੇਅਦਬੀ ਤੇ ਸਿਆਸਤ ਕੀਤੀ ਜਾ ਰਹੀ ਹੈ। ਜਾਣਾਂਗੇ ਇਹਨਾਂ ਤੋਂ। ਲੰਮੇ ਸਮੇਂ ਬਾਅਦ ਹੈ ਜਿਹੜਾ ਪ੍ਰਗਟ ਸਿੰਘ ਨੇ ਆਪ ਖੁਦ ਮੰਨਿਆ ਵੀ ਕਾਂਗਰਸ ਨੇ ਬੇਅਦਬੀ ਤੇ ਸਿਆਸਤ ਕੀਤੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਪਰਸੋਂ ਦੀ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਨੇ ਆਪਦੇ ਐਮਐਲਏ ਨੇ ਖੁਦ ਮੰਨ ਲਿਆ ਵੀ ਅਸੀਂ ਪਿਛਲੇ ਪੰਜ ਸਾਲ ਬੇਅਦਬੀਆਂ ਤੇ ਪਹਿਲਾਂ ਤਾਂ ਸਰਕਾਰ ਬਣਾਈ, ਉਸ ਤੋਂ ਬਾਅਦ ਉਹ ਤੇ ਸਰਕਾਰ ਬੇਅਦਬੀਆਂ ਤੇ ਸਿਆਸਤ ਕਰੀ। ਉਹਨਾਂ ਨੇ ਆਖਿਆ ਵੀ ਲੰਮਾ ਖਿੱਚੋ, ਲੰਮਾ ਖਿੱਚੋ ਦਾ ਮਤਲਬ ਇਹ ਸੀ ਵੀ ਇਹ ਤੇ ਸਿਆਸਤ ਕਰੀ ਚੱਲੋ। ਸੋ ਅਸੀਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਇਹ ਅਕਾਲੀ ਦਲ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ ਸੀਗੇ ਵੀ ਇਹਨਾਂ ਨੇ ਬੇਅਦਬੀਆਂ ਕਰਾਈਆਂ, ਐਂ ਕਰਵਾਇਆ, ਉਹ ਸਾਰਾ ਜੱਗ ਜ਼ਾਹਰ ਹੋ ਗਿਆ ਭਰਾਵੋ। ਇਹਨਾਂ ਦੀ ਕਾਂਗਰਸ ਦੀ ਸਦੀ ਮਿਸੀ ਸਿਆਸਤ ਸੀ ਸਾਰੀ, ਇਹ ਤੇ ਬੇਅਦਬੀਆਂ ਤੇ ਸਿਆਸਤ ਕਰੀ ਤੇ ਸਰਕਾਰ ਬਣਾਈ। ਤੇ ਆ ਹੁਣ ਵਾਲੀ ਵੀ ਚਾਰ ਸਾਲ ਹੋ ਗਏ, ਇਹ ਸਰਕਾਰ ਵੀ ਇਸੇ ਕੰਮ ਤੇ ਲੱਗੀ ਹੋਈ ਹੈਗੀ। ਪਹਿਲਾਂ ਤਾਂ ਬੇਅਦਬੀਆਂ ਤੇ ਸਿਆਸਤ ਕਰੀ ਗਈ ਹੈਗੀ, ਨਸ਼ੇ ਤੇ ਸਿਆਸਤ ਕਰੀ ਗਈ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਨੂੰ ਅੰਦਰ ਸਿੱਟ ਰੱਖਿਆ ਗਿਆ। ਕੀ ਗੱਲ ਬਈ, ਕੁਛ ਨਿਕਲਿਆ ਉਹ ਚੋਂ? ਪਹਿਲਾਂ ਕਹਿੰਦੇ ਸੀ ਪੰਜ ਸੌ ਚਾਲੀ ਕਰੋੜ ਦਾ ਹਜ਼ਾਰ ਏਕੜ ਜ਼ਮੀਨ ਆ ਉਹਨਾਂ ਦੀ ਹਿਮਾਚਲ 'ਚ, ਕੁਛ ਨਹੀਂ ਨਿਕਲਣਾ ਹੈਗਾ। ਇਹ ਸਰਕਾਰਾਂ ਗੁੰਮਰਾਹ ਕਰਕੇ ਬਸ ਸਿਆਸਤ ਕਰਨਾ ਚਾਹੁੰਦੀਆਂ ਨੇ। ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਾਗਰੂਕ ਹੋਵੋ ਤੇ ਆਪਣੇ ਆਉਣ ਵਾਲੇ ਸਮੇਂ 'ਚ ਦੁਬਾਰੇ Shiromani Akali Dal ਪਾਰਟੀ ਨੂੰ ਪਾਵਰ 'ਚ ਲਿਆਓ।
ਅੱਜ ਕਿਹਦੀ ਕਿਹਦੀ ਅਰਥੀ ਫੂਕੀ ਜਾ ਰਹੀ ਹੈ?
ਅੱਜ ਐਲਓਪੀ ਪ੍ਰਤਾਪ ਬਾਜਵਾ, ਇਹਨਾਂ ਦਾ ਪ੍ਰਧਾਨ ਪੰਜਾਬ ਪ੍ਰਧਾਨ ਰਾਜਾ ਵੜਿੰਗ ਤੇ ਐਮਐਲਏ ਪ੍ਰਗਟ ਸਿੰਘ। ਅਸੀਂ ਪ੍ਰਗਟ ਸਿੰਘ ਐਮਐਲਏ ਸਾਹਿਬ ਨੂੰ ਇਹ ਵੀ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਜਿਹੜੀ ਤੁਹਾਡੀ ਜੁੰਡਲੀ ਸੀਗੀ, ਕਹਿੰਦੇ ਸੀ ਵੀ ਇੱਕ ਅੱਧੇ ਸਾਡੇ ਸਿਆਸਤ ਦੇ ਦੂਸਰੇ ਪਾਸੇ ਸੀ, ਉਹਨਾਂ ਦਾ ਵੀ ਨਾਂ ਜੱਗ ਜ਼ਾਹਰ ਕਰੋ, ਇਹ ਲੋਕਾਂ ਨੂੰ ਪਤਾ ਲੱਗੇ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਸਿਆਸਤ ਕਰਦੇ ਰਹੇ ਨੇ।
ਬਿਲਕੁਲ। ਕੱਲ੍ਹ ਕਿਵੇਂ ਦੇਖਦੇ ਹੋ, ਕਾਂਗਰਸ ਤਾਂ ਕਹਿੰਦੀ ਸੀ ਅਸੀਂ ਧਰਮ ਨਿਰਪੱਖ ਪਾਰਟੀ ਆ, ਤੇ ਅੱਜ ਉਹਨਾਂ ਦੇ ਵਿਧਾਇਕ ਵੱਲੋਂ ਹੀ ਮੰਨ ਲੈਣਾ ਵੀ ਅਸੀਂ ਧਰਮ ਦੇ ਨਾਮ ਤੇ ਜਿਹੜੀ ਸਿਆਸਤ ਕੀਤੀ ਹੈ, ਕਿਵੇਂ ਦੇਖਦੇ ਸੀ ਇਹਨੂੰ?
ਸਾਡੇ ਅਕਾਲੀ ਦਲ ਦੇ, Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਇੱਕ ਵਾਅਦਾ ਕਰਦੇ ਸੀ ਵੀ ਜਿਹੜੀ ਅਸੀਂ ਸਰਕਾਰ ਹੈ ਇਹ ਲੋਕਾਂ ਦੀ ਸਰਕਾਰ ਬਣੀ ਹੈ, ਵੀ ਅਸੀਂ ਇਸ ਨੂੰ ਰੈਗੂਲਰ ਪੱਚੀ ਸਾਲ ਰਾਜ ਕਰਾਂਗੇ, ਲੋਕ ਰਾਜ ਕਰਨਗੇ। ਸਾਡੇ ਅਕਾਲੀ ਦਲ ਦਾ ਇਹ ਨਾਅਰਾ ਸੀ ਵੀ ਜਿਹੜੀ ਸਰਕਾਰ ਆ ਉਹ ਲੋਕਾਂ ਦੀ ਸਰਕਾਰ ਆ। ਜਿਹੜੀਆਂ ਏਜੰਸੀਆਂ ਸੀ ਉਹਨਾਂ ਨੇ ਸੋਚਿਆ ਵੀ ਪੰਜਾਬ ਦੇ ਲੋਕ ਸਮਝ ਚੁੱਕੇ ਆ ਵੀ ਸਾਡੀ ਮਾਂ ਪਾਰਟੀ ਹੈ Shiromani Akali Dal ਆ, ਵੀ ਇਹ ਅਕਾਲੀ ਦਲ ਤੋਂ ਦੂਰ ਨਹੀਂ ਹੁੰਦੇ। ਉਹਨਾਂ ਕੋਲ ਇੱਕੋ ਹੀ ਰਸਤਾ ਸੀ, ਕਿਉਂਕਿ ਅਸੀਂ ਜਜ਼ਬਾਤੀ ਲੋਕ ਆ, ਅਸੀਂ ਸਿੱਖ ਧਰਮ ਨੂੰ ਤਨੋਂ ਮਨੋਂ ਪਿਆਰ ਕਰਨ ਵਾਲੇ ਲੋਕ ਆ। ਉਹਨਾਂ ਨੇ ਇੱਕ ਸਾਜ਼ਿਸ਼ ਰਚ ਕੇ ਬੇਅਦਬੀਆਂ ਖੁਦ ਆਪ ਕਰਵਾ ਕੇ, ਇਹਦਾ ਮਤਲਬ ਜੇ ਉਹ ਬੇਅਦਬੀਆਂ ਤੇ ਸਿਆਸਤ ਕਰਦੇ ਆ ਤਾਂ ਸਿਆ ਬੇਅਦਬੀਆਂ ਕਰਾਉਣ ਵਾਲੇ ਵੀ ਉਹ ਆਪ ਵਾਲੇ ਸੀ ਜਾਂ ਕਾਂਗਰਸ ਵਾਲੇ ਸੀ। ਉਹਨਾਂ ਨੇ ਆਪ ਬੇਅਦਬੀਆਂ ਕਰਾਈਆਂ, ਸਰਕਾਰ Shiromani Akali Dal ਦੀ ਸੀ ਤੇ ਉਹ Shiromani Akali Dal ਦੇ ਸਿਰ ਮੜੀਆਂ, ਤੇ ਉਹਨਾਂ ਨੇ ਉਦੋਂ ਬਾਅਦ ਰੌਲਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਵਾਰੀ ਆਪਦੀ ਸਰਕਾਰ ਬਣਾਈ। ਫਿਰ ਇਹੀ ਦੁਬਾਰਾ ਰਿਪੀਟ aam aadmi party ਨੇ ਕਰਿਆ, ਉਹਨਾਂ ਨੇ ਸਰਕਾਰ ਬਣਾਈ। ਦੋਸ਼ੀ ਨਾ ਕਾਂਗਰਸ ਨੇ ਫੜਿਆ ਨਾ ਆਮ ਆਦਮੀ ਨੇ ਫੜਿਆ, ਤਿੰਨ ਸਾਲ ਹੋ ਗਏ ਜੀ। ਫਿਰ ਉਹ ਫੜਦੇ ਦੋਸ਼ੀਆਂ ਨੂੰ। ਇਸ ਕਰਕੇ ਹੁਣ ਪ੍ਰਗਟ ਸੱਚਾਈ ਕਹਿੰਦੇ ਕਦੇ ਨਾ ਕਦੇ ਜ਼ਰੂਰ ਉੱਤੇ ਆਉਂਦੀ ਹੈ। ਉਹ ਕੁਝ ਸਮਾਂ ਟੱਪਣ ਦੇ ਬਾਅਦ, ਲੰਘਣ ਦੇ ਬਾਅਦ ਪ੍ਰਗਟ ਸਿੰਘ ਨੇ ਮੰਨ ਲਿਆ ਵੀ ਅਸੀਂ ਬੇਅਦਬੀਆਂ ਤੇ ਸਿਆਸਤ ਕਰੀ। ਇੱਕ ਧੜਾ ਸਾਡਾ ਕਹਿੰਦਾ ਸੀ ਵੀ ਲੰਮਾ ਖਿੱਚੋ, ਇੱਕ ਧੜਾ ਕਹਿੰਦਾ ਸੀ ਵੀ ਆਪਾਂ ਹੁਣ ਇਸ ਨੂੰ ਛੱਡੋ ਵੀ ਜਦੋਂ ਕੁਝ ਨਿਕਲਿਆ ਨਹੀਂ, ਸੱਚ ਨਹੀਂ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਆਪਦੀ ਮਾਂ ਪਾਰਟੀ Shiromani Akali Dal ਨਾਲ ਤਨੋਂ ਮਨੋਂ ਖੜੀਏ। ਹੁਣ ਮਜੀਠੀਆ ਸਾਹਿਬ ਨੂੰ ਇਹ ਕਹਿੰਦੇ ਹਜ਼ਾਰ ਏਕੜ ਆ, ਉਹ ਫਿਰ ਜਾ ਕੇ ਭਗਵੰਤ ਮਾਨ ਨੇ ਜੀ ਇਸ ਗੱਲ ਦੇ ਤਾਂ ਉਹ ਮਾਹਰ ਆ ਜੀ, ਸੋਸ਼ਲ ਮੀਡੀਆ ਤਾਂ ਉਹ ਮਾਹਰ ਆ, ਹੁਣ ਨੂੰ ਜਾ ਕੇ ਉਹ ਕੱਲਾ ਕੱਲਾ ਕਿੱਲਾ ਦਿਖਾਉਂਦੇ ਵੀ ਆਹ ਕਿੱਲਾ ਗਾ, ਜਾਂ ਜਗਦੀਸ਼ ਭੋਲਾ ਫੜ ਕੇ ਜੇਲ੍ਹ 'ਚ ਭੇਜਿਆ ਗਿਆ, ਉਹਨਾਂ ਤੋਂ ਕੋਈ ਵੀ ਪ੍ਰੂਫ ਨਹੀਂ ਅੱਜ ਤੱਕ ਲੱਗਿਆ। ਉਹਨਾਂ ਲਵੇ ਇੱਕੋ ਇੱਕ ਰਾਹ ਗਾ। ਮਜੀਠੀਆ ਸਾਹਿਬ ਹੁਣ ਵੀ ਉਹ ਮੁੱਛਾਂ ਤੋਂ ਡਰਦੇ ਆ ਜੀ ਵੀ ਮਜੀਠੀਆ ਸਾਹਿਬ ਆ ਕੇ ਐ ਮੁੱਛਾਂ ਤੇ ਹੱਥ ਫੇਰਦੇ ਆ। ਇਸ ਕਰਕੇ ਉਹਨਾਂ ਨੇ ਪੁਲਿਸ ਨੂੰ ਕਿਹਾ ਗਾ ਵੀ ਮਜੀਠੀਆ ਸਾਹਿਬ ਨੂੰ ਪੱਤਰਕਾਰਾਂ ਨੂੰ ਨਾ ਦਿਖਾ ਦਿਓ ਤੁਸੀਂ। ਦਿਨ ਰਾਤ ਉਹਨਾਂ ਤੋਂ ਇੱਕ ਹੀ ਡਰ ਹੈ, ਮਜੀਠੀਆ ਸਾਹਿਬ ਸਤਾਉਂਦਾਗਾ ਵੀ ਹੁਣ ਲੋਕ ਮੰਨ ਚੁੱਕੇ ਆ ਵੀ ਜਿਹੜੇ ਅਸੀਂ ਨੇ ਦੋਸ਼ ਲਾਏ ਉਹ ਦੋਸ਼ ਗਲਤ ਨੇ, ਵੀ ਆਉਣ ਵਾਲੇ ਸਮੇਂ 'ਚ ਲੋਕ ਆਪਦੀ ਮਾਂ ਪਾਰਟੀ Shiromani Akali Dal ਨੂੰ ਵੋਟਾਂ ਪਾ ਕੇ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣਗੇ। ਇਹ ਜਿਹੜਾ ਇਹਨਾਂ ਨੇ ਝੂਠ ਬੋਲਿਆ ਸੀ ਉਹ ਪਰਦਾ ਸਾਰਾ ਜੱਗ ਜ਼ਾਹਰ ਆ। ਇਸ ਕਰਕੇ ਸਾਰੇ ਨੌਜਵਾਨ ਸਾਥੀ ਅੱਜ ਅਸੀਂ ਇੱਥੇ ਪ੍ਰਗਟ ਸਿੰਘ ਦਾ, ਪ੍ਰਤਾਪ ਸਿੰਘ ਬਾਜਵੇ ਦਾ, ਰਾਜੇ ਵੜਿੰਗ ਦਾ ਇਹਨਾਂ ਦੇ ਅੱਜ ਪੁਤਲਾ ਫੂਕਣ ਆਏ ਆ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਇਹਨਾਂ ਨੇ ਅੱਜ ਤੱਕ ਝੂਠ ਬੋਲਿਆ।
Shiromani Akali Dal ਜਿਹੜੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਮਤਲਬ ਖੇਤਰੀ ਪਾਰਟੀ ਹੀ ਵਿਕਾਸ ਕਰਦੀ ਸੀ ਤੇ ਇਹਨੂੰ ਸੱਤਾ ਤੋਂ ਬਾਹਰ ਕਰਨਾ ਬੜਾ ਮੁਸ਼ਕਲ ਸੀਗਾ ਕਾਂਗਰਸ ਵਾਸਤੇ ਤੇ ਦੂਜੀਆਂ ਹੋਰ ਏਜੰਸੀਆਂ ਵਾਸਤੇ। ਉਹਨਾਂ ਕੋਲ ਸਿਰਫ ਇੱਕੋ ਹੀ ਇਹਨਾਂ ਨੇ ਲੱਭਿਆ ਤਰੀਕਾ ਕਿ ਕਿਸੇ ਲੋੜ Shiromani Akali Dal ਨੂੰ ਬਦਨਾਮ ਕਰੀਏ ਤਾਂ ਕਿ ਇਹਨੂੰ ਸੱਤਾ ਚੋਂ ਬਾਹਰ ਕਰ ਦਈਏ, ਨਹੀਂ ਤਾਂ ਲੋਕ ਅਕਾਲੀ ਦਲ ਦੇ ਨਾਲੋਂ ਸੌਖੇ ਟੁੱਟਣੇ ਸੌਖੇ ਨਹੀਂ ਹੋਣਾ। ਇਸ ਲਈ ਉਹਨਾਂ ਨੇ ਕੀ ਕੀਤਾ, ਦੇਖਿਆ ਵੀ ਸਿੱਖ ਧਰਮ ਨਾਲ ਸੰਬੰਧਿਤ ਪਾਰਟੀ ਹੈ, ਲੋਕ ਪੰਥ ਨੂੰ ਬਹੁਤ ਪਿਆਰ ਕਰਦੇ ਨੇ, ਪੰਥ ਤੇ ਵਿਸ਼ਵਾਸ ਕਰਦੇ ਨੇ। ਉਹਨਾਂ ਨੇ ਪੰਥ ਦਾ ਸਹਾਰਾ ਲੈ ਕੇ ਬੇਅਦਬੀਆਂ ਖੁਦ ਕਰਕੇ ਕਾਂਗਰਸ ਨੇ ਤੇ ਆਮ ਆਦਮੀ ਦਿੱਲੀ ਵਾਲਿਆਂ ਨੇ Shiromani Akali Dal ਨੂੰ ਤੇ ਦੋਸ਼ ਮੜਤਾ। ਸਾਡੇ ਲੋਕ ਇੰਨੇ ਭੋਲੇ ਨੇ, ਇੰਨੇ ਸ਼ਰੀਫ ਨੇ ਕਿ ਉਹਨਾਂ ਨੇ ਲੋਕ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੇ ਸਰਕਾਰ ਬਣਾਈ ਹੈ, ਗੁਟਕਾ ਸਾਹਿਬ ਹੱਥ 'ਚ ਫੜ ਕੇ ਤਲਵੰਡੀ ਸਾਬੋ ਵੱਲ ਮੂੰਹ ਕਰਕੇ ਸਹੁੰ ਖਾ ਲਈ, ਲੋਕਾਂ ਨੇ ਵਿਸ਼ਵਾਸ ਕਰ ਲਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਕੋਈ ਝੂਠੀ ਸਹੁੰ ਨਹੀਂ ਖਾਂਦਾ, ਇਹ ਬੇਅਦਬੀਆਂ ਦੇ ਦੋਸ਼ੀਆਂ ਨੂੰ ਇਨਸਾਫ ਦਿਵਾਉਣਗੇ। ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਬਣਾਤੀ। ਉਹਨਾਂ ਨੇ ਕਰਨਾ ਕੀ ਸੀ? ਉਹ ਕਰਦੇ ਤਾਂ ਤਾਂ ਕਿਉਂਕਿ ਸਿੱਖਾਂ ਦੀ ਤਾਂ ਸਭ ਤੋਂ ਵੱਡੀ ਜਮਾਤ, ਦੁਸ਼ਮਣ ਜਮਾਤ ਤਾਂ ਕਾਂਗਰਸ ਹੀ ਹੈ, ਜਿਹਨੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ। ਲੋਕਾਂ ਨੇ ਪਤਾ ਨਹੀਂ ਉਹਨਾਂ ਤੇ ਕਿਉਂ ਵਿਸ਼ਵਾਸ ਕਰ ਲਿਆ। ਸਿੱਖਾਂ ਦੀ ਵਿਰੋਧੀ ਪਾਰਟੀ ਹੀ ਸਿੱਖਾਂ ਨੂੰ ਗੁੰਮਰਾਹ ਕਰਕੇ ਸਰਕਾਰ ਉਹਨਾਂ 'ਚ ਕਾਮਯਾਬ ਹੋ ਗਈ। ਚਲੋ ਲੋਕਾਂ ਨੂੰ ਪਤਾ ਲੱਗਿਆ। ਉਸ ਤੋਂ ਬਾਅਦ ਇਹ ਦਿੱਲੀ ਵਾਲੇ ਆ ਗਏ, ਝਾੜੂ ਪਾਰਟੀ ਵਾਲੇ, ਇਹਨਾਂ ਨੇ ਵੀ ਕਿਹਾ ਵੀ ਰਾਜ ਕਰਨਾ ਤਾਂ ਸਿੱਖਾਂ ਨੂੰ ਗੁੰਮਰਾਹ ਕਰਕੇ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਹੀ ਕੀਤਾ ਜਾ ਸਕਦਾ ਹੈ।
ਬਿਲਕੁਲ, ਜੇ ਜੇ ਗੱਲ ਕੀਤੀ ਜਾਵੇ ਹੁਣ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ, ਵੀ ਪਤਾ ਲੱਗ ਚੁੱਕਿਆ ਕਿ ਚਾਹੇ ਕਾਂਗਰਸ ਹੋਵੇ ਚਾਹੇ aam aadmi party ਹੋਵੇ, ਸਿਆਸਤ ਕੀਤੀ ਹੈ ਧਰਮ ਦੇ ਨਾਮ ਤੇ। ਅੱਜ ਤੁਸੀਂ ਅਰਥੀਆਂ ਫੂਕ ਰਹੇ ਹੋ, ਅਰਥੀਆਂ ਫੂਕਣ ਤੋਂ ਬਾਅਦ ਵੀ ਕੋਈ ਪ੍ਰਦਰਸ਼ਨਕਾਰ ਚੱਲਦਾ ਰਹੂਗਾ, ਕਿਵੇਂ ਹੋਊਗਾ?
ਦੇਖੋ, ਜਦੋਂ ਜਦੋਂ ਤੱਕ ਇਹ ਦੋਸ਼ੀ ਜਿਹੜੇ ਬੇਅਦਬੀਆਂ ਦੇ ਦੋਸ਼ੀ ਨੇ ਇਹ ਜੱਗ ਜ਼ਾਹਰ ਨਹੀਂ ਹੁੰਦੇ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਸਾਡਾ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕੋ ਹੀ ਨਿਸ਼ਾਨਾ ਹੈ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪਾਰਟੀ ਪ੍ਰਧਾਨ ਦੇ ਹੁਕਮਾਂ ਤੇ ਤੇ ਪਾਰਟੀ ਦੀਆਂ ਨੀਤੀਆਂ ਨੂੰ ਅਪਣਾਉਂਦੇ ਹੋਏ ਜਦੋਂ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, Shiromani Akali Dal ਦੇ ਤੇ ਯੂਥ ਦੇ ਅਕਾਲੀ ਦਲ ਦੇ ਐਸੇ ਤਰ੍ਹਾਂ ਸੜਕਾਂ ਤੇ ਪ੍ਰਦਰਸ਼ਨ ਕਰਕੇ ਲੋਕਾਂ ਨੂੰ ਦੱਸਦੇ ਰਹਾਂਗੇ ਤੇ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਹਟਾਂਗੇ।
ਬਿਲਕੁਲ, ਇਹ ਸੀਗੇ ਯੂਥ ਅਕਾਲੀ ਦਲ ਦੇ ਵਰਕਰ ਜਿਨ੍ਹਾਂ ਨੇ ਕਿਹਾ ਕਿ ਜਦੋਂ ਤੱਕ ਜਿਹੜੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ ਉਦੋਂ ਤੱਕ ਜਿਹੜਾ ਇਸੇ ਤਰ੍ਹਾਂ ਪ੍ਰਦਰਸ਼ਨ ਜਾਰੀ ਰਹੇਗਾ। ਤੇ ਹੁਣ ਜਿਹੜੀ ਕਾਂਗਰਸ ਨੇ ਮੰਨ ਲਿਆ ਕਿ ਉਹਨਾਂ ਨੇ ਬੇਅਦਬੀ ਨੂੰ ਲੈ ਕੇ ਜਿਹੜਾ ਇਹ ਸੱਤਾ ਵਿੱਚ ਆਈ ਸੀ ਅਤੇ ਬੇਅਦਬੀ ਤੇ ਸਿਆਸਤ ਕੀਤੀ ਹੈ। Navdeep Ahluwalia, P T C News, Budhlada.